دتا پيڙي ليي اوي ٿو ٻڌاري ري ڪم ڪيا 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 ڪم ڪ असि <laughs> 哎呀，这个这个。啊 ਸਖਜੀਤ ਕਰ ਪੈਂਟ ਦਾ ਗਰਮਾਣੇ ਤੋਂ ਬੋਲਦੇ ਪਏ ਆ ਅਸੀਂ ਇਹ ਤੀਆਂ ਅਸੀਂ ਪੂਰੇ ਪਿਛਲੇ 15 ਦਿਨਾਂ ਤੋਂ ਕਰਦੇ ਪਏ ਆ ਅਸੀਂ ਤਾਂ ਕਰਕੇ ਭਾਦੋਚ ਲੈ ਕੇ ਆਏ ਵੀ ਸੌਂਚ ਸਾਰਿਆਂ ਨੇ ਹੁਣ ਪੁੰਨਿਆ ਕਰਕੇ ਰਖੜੀ ਤੇ ਜਾਣਾ ਸੀਗਾ ਸਾਨੂੰ ਇਹ ਅਸੀਂ ਵੀ ਸਾਡੇ ਨਾਲ ਜਿੰਨੇ ਜਾਣੇ ਵੀ ਜੁੜੇ ਹੋਏ ਆ ਸਾਰੇ ਜਾਣੇ ਸਾਡੇ ਨਾਲ ਮਤਲਬ ਸਾਰੇ ਇੰਜੋਏ ਕਰ ਸਕਣ ਤੇ ਬੱਚਿਆਂ ਨੂੰ ਪੂਰਾ ਪਤਾ ਲੱਗ ਸਕੇ ਇਸ ਵੀ ਵਿਰਸੇ ਬਾਰੇ ਵੀ ਇਹ ਕੀ ਕੀ ਤਿਆਰ ਹੈਗਾ ਤੀਆਂ ਦਾ ਕਿਵੇਂ ਵੱਲੋਂ ਪੈਂਦੀ ਹੈ ਕਿਵੇਂ ਅਸੀਂ ਪੰਜਾਬੀ ਕਲਚਰ ਨੂੰ ਇਕੱਠਾ ਕੀਤਾਗਾ ਕਿਵੇਂ ਅਸੀਂ ਇਹ ਇਹ ਪ੍ਰੋਗਰਾਮ ਅਸੀਂ ਪਿਛਲੇ 4 ਸਾਲਾਂ ਤੋਂ ਲਗਾਤਾਰ ਕੰਟੀਨਿਊ ਕਰਾ ਰਹੇ ਹਾਂ ਤੇ ਇਸ ਪਿੰਡ ਦੀਆਂ ਤੀਆਂ ਕਿੰਨੀਆਂ ਪਹੁੰਚੀਆਂ ਅੱਜ ਤਿੰयां ਇਸ ਪੈਂਦੀਆਂ ਥੋੜੀਆਂ ਹੀ ਪਹੁੰਚੀਆਂ ਜੀ ਕਿਉਂਕਿ ਇਸ ਵਾਰ ਉਹਨਾਂ ਨੂੰ ਪਤਾ ਨਹੀਂ ਸੀਗਾ ਕਿਉਂਕਿ ਜਿਨ੍ਹਾਂ ਨੂੰ ਤੁਸੀਂ ਬੁਲਾਇਆ ਉਹ ਜ਼ਰੂਰ ਆਏ ਆ ਪਰ ਸਾਨੂੰ ਇਸ ਵਾਰ ਸਾਰੇ ਜਣੇ ਨੇ ਇਹ ਚੀਜ਼ ਕਹੀ ਹੈ ਵੀ ਤੁਸੀਂ ਪਿਛਲੇ ਅਗਲੀ ਵਾਰ ਸਾਨੂੰ ਵੀ ਤੀਆਂ ਤੇ ਬੁਲਾਇਓ ਜੋ ਅਸੀਂ ਰਖੜੀ ਤੇ ਨਹੀਂ ਆਉਂਦੇ ਹਾਂਜੀ ਹਾਂਜੀ ਨਹੀਂ ਹੁਣ ਰਖੜੀ ਆ ਗਈ ਨਾ ਵਿੱਚ ਰਖੜੀ ਕਰਕੇ ਉਹ ਜਲਦੀ ਵਾਪਸ ਚਲੇ ਗਏ ਤਾ ਕਰਕੇ ਬਸ ਉਹਨਾਂ ਨੂੰ ਮਤਲਬ ਇਹ ਸੀਗਾ ਵੀ ਸਾਨੂੰ ਜੇ ਸਾਨੂੰ ਇਹਨਾਂ ਪਤਾ ਹੁੰਦਾ ਵੀ ਤੁਸੀਂ ਇਹ ਇਸ ਤਰ੍ਹਾਂ ਦੀਆਂ ਤੀਆਂ ਕਰਨੀਆਂ ਤਾਂ ਅਸੀਂ ਤੀਆਂ ਤੇ ਆਉਣਾ ਸੀ ਅਸੀਂ ਰਖੜੀ ਬਾਅਦ ਚ ਬੰਨਣ ਆ ਜਾਣਾ ਸੀ ਅੱਜ ਤੀਆਂ ਦਾ ਤਿਆਰ ਮਨਾ ਰਹੇ ਹਾਂ ਕੀ ਨਾਮ ਹੈ ਕਿਹੜਾ ਪਿੰਡ ਹੈ ਔਰ ਕੀ ਕਹਿਣਾ ਚਾਹੁੰਦੇ ਪਿੰਡ ਡੱਗੋ ਰਮਾਣਾ ਹੈ ਤੇ ਇਹ ਅਸੀਂ ਤੀਆਂ ਦਾ ਜਿਹੜਾ ਪ੍ਰੋਗਰਾਮ ਹੈਗਾ ਇਹ 15 ਦਿਨਾਂ ਤੋਂ ਅਸੀਂ ਕਰ ਰਹੇ ਹੈਗੇ ਆ ਤੇ ਅੱਜ 16ਵੇਂ ਦਿਨ ਅਸੀਂ ਵੱਲੋਂ ਪਾ ਰਹੇ ਹੈਗੇ ਆ ਤੇ ਅਸੀਂ 4 ਸਾਲ ਤੋਂ ਲਗਾਤਾਰ ਕਰ ਰਹੇ ਹੈਗੇ ਆ ਇਹ ਚ ਅਸੀਂ 10 15 ਜਾਣੇ ਪਹਿਲਾਂ ਸ਼ੁਰੂ ਕਰਦੇ ਹੈਗੇ ਆ ਫਿਰ ਹੌਲੀ-ਹੌਲੀ ਸਾਡੇ ਨਾਲ ਹੋਰ ਜਿਹੜੀਆਂ ਲੇਡੀਜ਼ ਆ ਉਹ ਜੁੜ ਜਾਂਦੀਆਂ ਹੈਗੀਆਂ ਬੱਚੇ ਗਿਆ ਫਿਰ ਅਸੀਂ ਉਹਦੇ ਵਿੱਚ ਜਿਵੇਂ ਚਾਰਖੇ ਤਿਆਰ ਕਰਦੇ ਆ ਪ੍ਰਾਣਾ ਸੱਭਿਆਚਾਰ ਵਿਰਸਾ ਜਿਹੜਾ ਪ੍ਰਾਣਾ ਹੈਗਾ ਉਹ ਦਿਖਾਉਣੇ ਹੈਗੇ ਆ ਅਸੀਂ ਸਾਰਾ ਜਿਵੇਂ ਹੁਣ 10 ਮਹੀਨੇ ਦੇ ਵਿੱਚ ਤੀਆਂ ਜਗਾ ਜਗਾ ਤੇ ਲਗਾਈਆਂ ਜਾਂਦੀਆਂ ਤੁਸੀਂ ਭਾਦੋ ਮਹੀਨੇ ਨੂੰ ਕਿਉਂ ਕਿ ਅਸੀਂ 15 20 ਦਿਨ ਹੋ ਗਏ ਲਗਾਤਾਰ ਕੰਟੀਨਿਊ ਤੀਆਂ ਰੱਖਿਆ ਗਿਆ ਕਿਉਂਕਿ ਲੋਕ ਤਾਂ ਇੱਕ ਦਿਨ ਵੱਲੋਂ ਪਾ ਕੇ ਹਟ ਜਾਂਦੇ ਹੈਗੇ ਆ ਅਸੀਂ ਲਗਾਤਾਰ ਇਹ ਪ੍ਰੋਗਰਾਮ ਕਰ ਰਹੇ ਹੈਗੇ ਆ ਤੇ ਅੱਜ ਸਾਡਾ ਲਾਸਟ ਡੇ ਆ ਇਹ ਨਾਮ ਹੈ ਔਰ ਕਿਹੜੇ ਪਿੰਡ ਕੀ ਕਹਿਣਾ ਚਾਹੋਗੇ ਹਾਂਜੀ ਮੇਰਾ ਨਾਮ ਜਸਵੀਰ ਕੌਰ ਹੈ ਤੇ ਮੈਂ ਬਿਹਾਪਾਈ ਵਿਆਹੀ ਹੋਈਆਂ ਤੇ ਮੈਂ ਇਸ ਪਿੰਡ ਦੀ ਧੀ ਹਾਂ ਇਹ ਪ੍ਰੋਗਰਾਮ 3-4 ਸਾਲਾਂ ਤੋਂ ਇੱਥੇ ਚੱਲ ਰਿਹਾ ਤੇ ਮੈਨੂੰ ਆਏ ਸਾਲ ਇੱਥੇ ਸੱਦਾ ਦਿੰਦੇ ਆ ਤੇ ਬਹੁਤ ਹੀ ਮਾਨ ਸਨਮਾਨ ਨਾਲ ਬੁਲਾਉਂਦੇ ਹਨ ਤੇ ਆਏ ਸਾਲ ਮੇਰਾ ਸਨਮਾਨ ਕਰਦੇ ਹਨ ਜਿਹੜੀਆਂ ਧੀਆ ਉਹ ਸੌਣ ਦੇ ਮਹੀਨੇ ਆਉਂਦੀਆਂ ਤੇ ਤੁਸੀਂ ਭਾਦੋ ਦੇ ਵਿੱਚ ਪਹੁੰਚਦੀਆਂ ਇੱਥੇ ਫਿਰ ਹਾਂਜੀ ਵੀਰ ਜੀ ਜਿਵੇਂ ਕਿ ਬੋਲੀ ਬਣੀ ਹੈਗੀ ਆ ਸੌਣ ਵੀਰ ਇਕੱਠੀਆਂ ਕਰੇ ਭਾਦੋ ਚੰਦਰੀ ਵਿਛੋੜੇ ਪਾਵੇ ਤੇ ਵੱਲੋਂ ਭਾਦੋ ਚ ਹੀ ਮਨਾਈ ਜਾਂਦੀ ਇਸ ਕਰਕੇ ਸਾਡੇ ਪਿੰਡ ਇਹ ਰਿ